ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਜੀਤ ਸਿੰਘ, ਸਾਬਕਾ ਸਰਪੰਚ ਨਵਾਂ ਗਾਉਂ। ਅਸੀਂ ਸਾਰਾ ਪਰਿਵਾਰ ਹੀ ਮਜੀਠੀਆ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਆਵਾਜ਼ ਬੁਲੰਦ ਕਰਕੇ ਤੇ ਇਹ ਮੋਰਚਾ ਫਤਿਹ ਕਰਵਾਇਆ। 3-4 ਦਿਨ ਤੋਂ ਸਾਡੀ ਕਿਸੇ ਨੇ ਕੋਈ ਸਾਰ ਨਹੀਂ ਲਈ, ਨਾ ਸਰਕਾਰ ਨੇ, ਨਾ ਸਾਡੇ ਹਲਕਾ ਐਮਐਲਏ ਨੇ। ਸਾਡੇ ਦੋ ਹਲਕੇ ਪੈਂਦੇ ਨੇ, ਸ਼ੁਤਰਾਣਾ ਤੇ ਲਹਿਰਾ, ਤੇ ਦੋਨੋਂ ਹਲਕਿਆਂ ਨੇ ਸਾਡੀ ਕੋਈ ਸਾਰ ਨਹੀਂ ਲਈ। ਤੇ ਮਜੀਠੀਆ ਸਾਹਿਬ ਨੇ ਪੂਰੀ ਆਵਾਜ਼ ਬੁਲੰਦ ਕਰਕੇ 3 ਦਿਨ ਦੇ ਵਿੱਚੋਂ ਤੇ ਪ੍ਰੈਸ ਕਾਨਫਰੰਸਾਂ ਵੀ ਦੋ ਵਾਰੀ ਕਰਕੇ ਤੇ ਸਾਡੀ ਆਵਾਜ਼ ਉਠਾਈ ਹੈ ਤੇ ਉਹਨਾਂ ਦੀ ਬਦੌਲਤ ਹੀ ਇਹ ਸਾਡਾ ਮੋਰਚਾ ਫਤਿਹ ਹੋਇਆ ਹੈ। ਤੇ ਅੱਜ ਸਾਡਾ ਬੱਚਾ ਉੱਥੋਂ ਰੈਫਰ ਕੀਤਾ ਗਿਆ ਹੈ ਪੀਜੀਆਈ ਰੋਹਤਕ ਤੋਂ ਪੀਜੀਆਈ ਚੰਡੀਗੜ੍ਹ। ਤੇ ਅੱਜ ਹੀ ਸਰਕਾਰ ਇਹ ਚਿੱਠੀ ਕੱਢ ਕੇ ਤੇ ਆਪਣਾ ਉਹ ਵਾਹ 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 ਖੱਟਣਾ ਚਾਹੁੰਦੀ ਹੈ, ਪਰ ਬਿਲਕੁਲ ਨਹੀਂ। ਸਰਕਾਰ ਦਾ ਇਹਦੇ ਵਿੱਚ ਕੋਈ ਰੋਲ ਨਹੀਂ। ਇਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਹ ਕੰਮ ਸਾਰਾ ਜਿਹੜਾ ਮੋਰਚਾ ਫਤਿਹ ਕੀਤਾ ਗਿਆ ਹੈ। ਤੇ ਸਭ ਤੋਂ ਵੱਧ ਜਿਹੜਾ ਸੀ ਸਾਡਾ ਸਾਥ ਦਿੱਤਾ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਸਾਹਿਬ ਨੇ, ਤੇ ਕਿਸਾਨ ਯੂਨੀਅਨ ਵੀ ਸਾਡੇ ਨਾਲ ਜਿਹੜੀ ਕਿ ਉਹ ਸਾਡੇ ਨਾਲ ਖੜੇ ਨੇ ਤੇ ਉਹਨਾਂ ਨੇ ਸਾਡਾ ਸਾਥ ਦਿੱਤਾ। ਸਾਡਾ ਹੋਰ ਕਿਸੇ ਨੇ, ਸਰਕਾਰ ਨੇ, ਕਿਸੇ ਐਮਐਲਏ ਨੇ, ਕਿਸੇ ਵਿਧਾਇਕ ਨੇ, ਕਿਸੇ ਹੋਰ ਵੀ ਸਿਵਲ ਦੇ ਵਿੱਚ ਵੀ ਸਾਡਾ ਜਿਹੜਾ ਕੋਈ ਵੀ ਕਰਮਚਾਰੀ ਸਾਡਾ ਕਿਸੇ ਨੇ ਕੋਈ ਸਾਥ ਨਹੀਂ ਦਿੱਤਾ। ਅਸੀਂ ਮਜੀਠੀਆ ਸਾਹਿਬ ਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਜਿਨ੍ਹਾਂ ਨੇ ਸਾਡੀ ਬਾਂਹ ਫੜੀ ਹੈ ਦੁੱਖ ਦੀ ਘੜੀ ਦੇ ਵਿੱਚ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਦਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।